ਹਾਂਜੀ ਦੋਸਤੋ, ਅਸੀਂ ਪਿਛਲੀ ਲੜੀ ਦੇ ਵਿੱਚ ਪਹਿਲੇ ਭਾਗ ਦੇ ਵਿੱਚ ਰੂਪ ਬਸੰਤ ਦੀ ਕਹਾਣੀ ਸੁਣੀ ਸੀਗੀ, ਜਿਸ ਵਿੱਚ ਦੋ ਭਰਾ ਸੀ ਅਤੇ ਇੱਕ ਭਰਾ ਨੂੰ ਜੰਗਲਾਂ ਦੇ ਵਿੱਚ ਕਿਸੇ ਜੰ ਜੰਗਲੀ ਜਾਨਵਰ ਨੇ ਖਾ ਲਿਆ ਸੀ ਅਤੇ ਦੂਸਰਾ ਭਰਾ ਰਾਜਾ ਬਣ ਗਿਆ ਸੀ। ਹੁਣ ਅਗਲੀ ਕਹਾਣੀ ਰੂਪ ਅਤੇ ਬਸੰਤ ਦੀ ਦੂਸਰਾ ਭਾਗ ਇਸ ਤਰ੍ਹਾਂ ਹੈ। ਜਦੋਂ ਕੁਝ ਦਿਨਾਂ ਬਾਅਦ ਉਸ ਨੂੰ ਯਾਦ ਆਇਆ ਤਾਂ ਉਹ ਉਸ ਉਸ ਥਾਂ 'ਤੇ ਗਿਆ ਜਿੱਥੇ ਬਸੰਤ ਦੀ ਲਾਸ਼ ਪਈ ਸੀ। ਦਰੱਖਤ ਥੱਲੇ ਲਾਸ਼ ਨਾ ਵੇਖ ਕੇ ਉਸਨੇ ਅਨੁਮਾਨ ਲਾ ਲਿਆ ਕਿ ਬਸੰਤ ਦੀ ਲਾਸ਼ ਨੂੰ ਕੋਈ ਜੰਗਲੀ ਜਾਨਵਰ ਖਾ ਗਏ ਹੋਣਗੇ। ਉਹ ਬਸੰਤ ਦੇ ਗਮ ਨੂੰ ਆਪਣੇ ਦਿਲ ਵਿੱਚ ਸਮੋ ਕੇ ਪਰਤ ਆਇਆ ਤਾਂ ਆਪਣੇ ਰਾਜ ਕਾਜ ਦੇ ਕੰਮਾਂ ਵਿੱਚ ਲੱਗ ਗਿਆ। ਇੱਧਰ ਬਸੰਤ ਦੀ ਹੋਣੀ ਵੇਖੋ, ਜਦੋਂ ਉਹਦੇ ਕਫਨ ਦੀ ਭਾਲ ਦੇ ਵਿੱਚ ਉਸ ਨੂੰ ਛੱਡ ਕੇ ਗਿਆ ਸੀ ਤਾਂ ਉਸ ਦੇ ਪਿੱਛੋਂ ਜਾਣ ਤੋਂ ਪਿੱਛੋਂ ਇੱਕ ਮੰਗਲਨਾਥ ਨਾਂ ਦਾ ਜੋਗੀ ਕਿੱਧਰੋਂ ਤੁਰਦਾ ਫਿਰਦਾ ਉਸ ਦਰੱਖਤ ਕੋਲ ਆ ਗਿਆ ਸੀ ਜਿੱਥੇ ਬਸੰਤ ਦੀ ਲੋਥ ਪਈ ਸੀ। ਜੋਗੀ ਨੇ ਉਸ ਨੂੰ ਹਿਲਾ ਜੁਲਾ ਕੇ ਵੇਖਿਆ ਕਿ ਉਸ ਦੀ ਨਬਜ਼ ਚੱਲ ਰਹੀ ਸੀ। ਉਸ ਨੂੰ ਕਿਸੇ ਜ਼ਹਿਰੀਲੇ ਸੱਪ ਨੇ ਡੱਸ ਕੇ ਬੇਸੁੱਧ ਕਰ ਦਿੱਤਾ ਸੀ। ਜੋਗੀ ਨੇ ਜੰਗਲੀ ਬੂਟੀਆਂ ਦੇ ਨਾਲ ਉਸ ਨੂੰ ਹੋਸ਼ ਵਿੱਚ ਲਿਆਂਦਾ। ਬਸੰਤ ਨੇ ਜੋਗੀ ਨੂੰ ਆਪਣੀ ਸਾਰੀ ਵਿਥਿਆ ਸੁਣਾਈ। ਜੋਗੀ ਉਸ ਨੂੰ ਆਪਣੀ ਕੁਟੀਆ ਵਿੱਚ ਲੈ ਆਇਆ ਅਤੇ ਆਪਣੇ ਕੋਲ ਹੀ ਰੱਖ ਲਿਆ। ਬਸੰਤ ਨੇ ਵੀ ਆਪਣੇ ਜੀਵਨ ਦਾਤੇ ਨੂੰ ਆਪਣਾ ਆਪ ਸਮਰਪਿਤ ਕਰ ਦਿੱਤਾ, ਉਹਦੀ ਸੇਵਾ ਵਿੱਚ ਲੀਨ ਹੋ ਗਿਆ। ਉਸ ਨੂੰ ਰੂਪ ਦੀ ਯਾਦ ਆਉਂਦੀ, ਸੋਚਦਾ ਪਤਾ ਨਹੀਂ ਉਸ ਨਾਲ ਕੀ ਹੋਇਆ ਹੋਊਗਾ, ਖੋਰੇ ਜਿਉਂਦਾ ਵੀ ਹੈ ਕਿ ਜੰਗਲੀ ਜਾਨਵਰਾਂ ਦਾ ਖਾਜਾ ਬਣ ਗਿਆ। ਜੋਗੀ ਕੋਲ ਰਹਿੰਦਿਆਂ ਬਸੰਤ ਨੇ ਸੱਤ ਵਰ੍ਹੇ ਕੱਢ ਦਿੱਤੇ। ਹੁਣ ਬਸੰਤ ਨੂੰ ਸ਼ਿਕਾਰ ਖੇਡਣ ਦਾ ਸ਼ੌਂਕ ਤਾਂ ਬਚਪਨ ਤੋਂ ਹੀ ਸੀ। ਜੋਗੀ ਨੇ ਉਸ ਦੇ ਸ਼ੌਕ ਨੂੰ ਮੱਠਾ ਨਾ ਪੈਣ ਦਿੱਤਾ। ਇੱਕ ਦਿਨ ਬਸੰਤ ਘੋੜੇ 'ਤੇ ਚੜ੍ਹ ਕੇ ਸ਼ਿਕਾਰ ਖੇਡਣ ਦੂਰ ਨਿਕਲ ਗਿਆ ਅਤੇ ਦੂਰ ਜਾਂਦਾ ਉਹ ਰਸਤਾ ਭਟਕ ਗਿਆ, ਹਨੇਰੀ ਝੱਖੜ ਆ ਗਿਆ ਅਤੇ ਹੁਣ ਉਹ ਵਾਪਸ ਕਿਤੇ ਜਾ ਨਹੀਂ ਸੀ ਸਕਦਾ। ਉਹਨੂੰ ਦੂਰ ਇੱਕ ਸ਼ਹਿਰ ਨਜ਼ਰ ਆਇਆ। ਉਹ ਸ਼ਹਿਰ ਦੀ ਅੰਦਰ ਜਾਣ ਲੱਗਾ ਅਤੇ ਦਰਵਾਜ਼ੇ 'ਤੇ ਪੁੱਜ ਗਿਆ ਤਾਂ ਦਰਵਾਜ਼ਾ ਬੰਦ ਸੀ। ਉਸ ਨੇ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਚੌਂਕੀਦਾਰ ਨੇ ਕਿਹਾ, ਆਵਾਜ਼ ਆਈ ਵੀ ਇਹ ਦਰਵਾਜ਼ਾ ਰਾਤ ਨੂੰ ਬੰਦ ਹੋ ਜਾਂਦਾ, ਇੱਕ ਵਾਰੀ ਬੰਦ ਹੋ ਜੇ ਤਾਂ ਮੁੜ ਕੇ ਖੁੱਲ੍ਹਦਾ ਨਹੀਂ, ਸਵੇਰੇ ਹੀ ਖੁੱਲ੍ਹੂਗਾ, ਕਿਉਂਕਿ ਰਾਤ ਸਮੇਂ ਇੱਥੇ ਇੱਕ ਆਦਮਖੋਰ ਸ਼ੇਰ ਆਉਂਦਾ, ਆਦਮੀਆਂ ਨੂੰ ਖਾਂਦਾ ਅਤੇ ਇਸ ਕਰਕੇ ਹੁਣ ਅਸੀਂ ਇਹ ਦਰਵਾਜ਼ਾ ਨਹੀਂ ਖੋਲ੍ਹ ਸਕਦੇ। ਅਤੇ ਇੰਨਾ ਆਖ ਕੇ ਚੌਂਕੀਦਾਰ ਨੇ ਤਾਕੀ ਵੀ ਬੰਦ ਕਰਤੀ। ਪਰ ਬਸੰਤ ਹੁਣ ਕੀ ਕਰਦਾ, ਹਨੇਰਾ ਗੂੜ੍ਹਾ ਹੋ ਚੁੱਕਿਆ ਸੀ ਤਾਂ ਉਸ ਨੇ ਕਾਲੀ ਬੋਲੀ ਰਾਤ ਤੋਂ ਬਚਣ ਲਈ ਉਸ ਨੇ ਦਰਵਾਜ਼ੇ ਦੇ ਕੋਲੇ ਹੀ ਰਾਤ ਕੱਟਣ ਦਾ ਮਨ ਬਣਾ ਲਿਆ। ਅੱਧੀ ਰਾਤ ਹੋਈ, ਖੂੰਖਾਰ ਸ਼ੇਰ ਆ ਗਿਆ। ਉਹਨੇ ਦਹਾੜ ਮਾਰੀ। ਬਸੰਤ ਅਜੇ ਜਾਗਦਾ ਹੀ ਪਿਆ ਸੀ। ਉਹਨੇ ਆਪਣੇ ਸ਼ਸਤਰ ਸੰਭਾਲੇ ਅਤੇ ਸ਼ੇਰ 'ਤੇ ਹਮਲਾ ਕਰ ਦਿੱਤਾ। ਬਸੰਤ ਨੇ ਬੜੀ ਫੁਰਤੀ ਨਾਲ ਸ਼ੇਰ 'ਤੇ ਤਲਵਾਰ ਨਾਲ ਇਹੋ ਜਿਹਾ ਵਾਰ ਕੀਤਾ ਕਿ ਜੇ ਸ਼ੇਰ ਜਿਹੜਾ ਹੈਗਾ ਧਰਤੀ 'ਤੇ ਜਾ ਡਿੱਗਿਆ। ਸ਼ੇਰ ਨੂੰ ਮਾਰ ਮੁਕਾਉਣ ਉਪਰੰਤ ਬਸੰਤ ਵੀ ਥੱਕ ਚੁੱਕਾ ਸੀ ਅਤੇ ਉਹ ਦਰਵਾਜ਼ੇ ਦੇ ਸਾਹਮਣੇ ਘੂਕ ਸੌਂ ਗਿਆ। ਹੁਣ ਜਦੋਂ ਸਵੇਰ ਹੋਈ, ਚੌਂਕੀਦਾਰ ਨੇ ਸ਼ਹਿਰ ਦਾ ਮੁੱਖ ਦਰਵਾਜ਼ਾ ਖੋਲ੍ਹਿਆ। ਉਹਨੇ ਵੇਖਿਆ ਕਿ ਸ਼ੇਰ ਮਰਿਆ ਪਿਆ ਅਤੇ ਨਾਲ ਹੀ ਇੱਕ ਸ਼ੇਰ ਨੂੰ ਮਾਰਨ ਵਾਲਾ ਬੰਦਾ ਵੀ ਘੂਕ ਸੁੱਤਾ ਪਿਆ। ਉਹਨੇ ਤੁਰੰਤ ਕੋਤਵਾਲ ਨੂੰ ਬੁਲਾਇਆ। ਕੋਤਵਾਲ ਦੇ ਮਨ ਵਿੱਚ ਅਜਿਹੀ ਖੋਟ ਆਈ, ਕਿਉਂ ਨਾ ਉਹ ਸ਼ੇਰ ਨੂੰ ਆਪਣੇ ਵੱਲੋਂ ਮਰਿਆ ਦੱਸ ਕੇ ਰਾਜੇ ਪਾਸੋਂ ਇਨਾਮ ਪ੍ਰਾਪਤ ਕਰ ਲਵੇ। ਉਹਨਾਂ ਨੇ ਮਤਾ ਪਕਾਉਣ ਪਕਾਇਆ ਕਿ ਸੁੱਤੇ ਪਏ ਬਸੰਤ ਨੂੰ ਹੈਂ ਮਾਰ ਮੂਰ ਕੇ ਬਾ ਬੇਹੋਸ਼ ਕਰਕੇ ਕਿਤੇ ਸਿੱਟ ਦਿੰਦੇ ਹਾਂ ਅਤੇ ਆਪੇ ਕੋਈ ਜਾਨਵਰ ਖਾ ਜੂਗਾ ਉਹਨੂੰ ਅਤੇ ਖਤਾਨਾ 'ਚ ਸੁੱਟ ਆਏ। ਆਦਮਖੋਰ ਸ਼ੇਰ ਦੇ ਮਾਰੇ ਜਾਣ ਦੀ ਖਬਰ ਸੁਣ ਕੇ ਰਾਜਾ ਬਹੁਤ ਖੁਸ਼ ਆਇਆ ਹੋਇਆ। ਉਹਨੇ ਚੌਂਕੀਦਾਰ ਅਤੇ ਕੋਤਵਾਲ ਨੂੰ ਉਹਨਾਂ ਦੀ ਬਹਾਦਰੀ ਬਦਲੇ ਬਹੁਤ ਸਾਰੇ ਇਨਾਮ ਦਿੱਤੇ। ਸਾਰੇ ਸ਼ਹਿਰ ਵਿੱਚ ਕੋਤਵਾਲ ਦੀ ਬਹਾਦਰੀ ਦੇ ਚਰਚੇ ਹੋ ਗਏ। ਉੱਧਰ ਸ਼ੇਰ ਨੂੰ ਮਾਰਨ ਵਾਲਾ ਬਸੰਤ ਖਤਾਨਾ ਵਿੱਚ ਪਿਆ ਕਰਾਹ ਰਿਹਾ ਸੀ।
ਹੈਂ। ਅਤੇ ਕਰਨੀ ਦੇਖੋ ਕੁਦਰਤ ਦੀ, ਅਤੇ ਉੱਥੇ ਖਤਾਨਾਂ ਵਿੱਚੋਂ ਇੱਕ ਕਾਲੂ ਘੁਮਿਆਰ ਮਿੱਟੀ ਲੈਣ ਲਈ ਆਇਆ। ਉਸਨੇ ਦੇਖਿਆ ਕੋਈ ਬੰਦਾ ਜਿਹੜਾ ਹੈਗਾ ਖਤਾਨਾਂ ਵਿੱਚ ਵੱਢਿਆ ਟੁੱਕਿਆ ਪਿਆ ਅਤੇ ਉਹ ਉਸਨੂੰ ਆਪਣੇ ਖੋਤੇ 'ਤੇ ਲੱਦ ਕੇ ਘਰ ਲੈ ਗਿਆ। ਉਹਦੀ ਸੇਵਾ ਕੀਤੀ, ਤਿਮਾਰਦਾਰੀ ਕੀਤੀ। ਕੁਝ ਦਿਨਾਂ ਵਿੱਚ ਜਿਹੜਾ ਬਸੰਤ ਹੁਣ ਨੌ ਬਰ ਨੌ ਹੋ ਗਿਆ। ਘੁਮਾਰ ਅਤੇ ਘੁਮਿਆਰੀ ਇਕੱਲੇ ਹੀ ਘਰ 'ਚ ਰਹਿੰਦੇ ਸੀਗੇ, ਉਹਨਾਂ ਦੀ ਕੋਈ ਔਲਾਦ ਨਹੀਂ ਸੀਗੀ ਅਤੇ ਉਹਨਾਂ ਨੇ ਬਸੰਤ ਨੂੰ ਆਪਣੇ ਪੁੱਤਾਂ ਵਾਂਗ ਪਿਆਰ ਕੀਤਾ ਅਤੇ ਉਹ ਵੀ ਆਪਣੇ ਸਕੇ ਪੁੱਤ ਵਾਂਗ ਉਹਨਾਂ ਦੇ ਕੰਮਾਂ ਕਾਜਾਂ 'ਚ ਹੱਥ ਵਟਾਉਣ ਲੱਗ ਪਿਆ। ਕਈ ਮਹੀਨੇ ਗੁਜ਼ਰ ਗਏ। ਇੱਕ ਦਿਨ ਬਸੰਤ ਬਾਜ਼ਾਰ 'ਚ ਘੁੰਮ ਰਿਹਾ ਸੀ ਕਿ ਅਚਾਨਕ ਕੋਤਵਾਲ ਦੀ ਨਜ਼ਰ ਬਸੰਤ 'ਤੇ ਪੈ ਗਈ। ਕੋਤਵਾਲ ਨੇ ਉਸਨੂੰ ਪਛਾਣ ਲਿਆ ਵੀ ਇਹ ਤਾਂ ਉਹੀ ਨੌਜਵਾਨ ਹੈ ਜਿਹਨੇ ਸ਼ੇਰ ਨੂੰ ਮਾਰਿਆ ਸੀ। ਉਸਨੇ ਸੋਚਿਆ ਕਿਤੇ ਮੇਰਾ ਪਾਜ ਨਾ ਖੁੱਲ੍ਹ ਜੇ, ਇਹ ਗੱਲ ਲੀਕ ਨਾ ਹੋ ਜਾਵੇ। ਉਸ ਨੇ ਨਾ ਉਸਨੂੰ ਇੱਥੋਂ ਜਾਣ ਕੇ ਇਲਜ਼ਾਮ ਲਗਵਾ ਕੇ ਦੇਸ਼ 'ਚੋਂ ਬਾਹਰ ਕੱਢਣ ਦਾ ਹੁਕਮ ਦਿੱਤਾ। ਉਸਨੇ ਇੱਕ ਵੇਸਵਾ ਪਾਸ ਗਿਆ ਅਤੇ ਉਸਨੇ ਬਸੰਤ 'ਤੇ ਇਲਜ਼ਾਮ ਲਵਾ ਦਿੱਤਾ ਕਿ ਉਹਨੇ ਉਹਦਾ ਹਾਰ ਚੋਰੀ ਕੀਤਾ। ਇਹ ਇਲਜ਼ਾਮ ਵਿੱਚ ਕੋਤਵਾਲ ਨੇ ਬਸੰਤ ਨੂੰ ਜੇਲ੍ਹ ਦੀ ਕੋਠੜੀ 'ਚ ਬੰਦ ਕਰ ਦਿੱਤਾ। ਦਿਨ ਬੀਤਦੇ ਗਏ, ਝੂਠੇ ਇਲਜ਼ਾਮ ਵਿੱਚ ਬਸੰਤ ਜੇਲ੍ਹ ਦੀ ਹਵਾ ਖਾ ਰਿਹਾ ਸੀ ਕਿ ਬਸੰਤ ਦੇ ਧਰਮ ਦੇ ਮਾਤਾ ਪਿਤਾ ਦੀ ਵੀ ਕਿਸੇ ਨੇ ਕੁਛ ਨਾ ਸੁਣੀ। ਇੱਕ ਦਿਨ ਕੀ ਹੋਇਆ ਵੀ ਰਾਜਾ ਰੂਪ ਦੇ ਦਰਬਾਰ ਦੇ ਵਿੱਚ ਇੱਕ ਸੁਦਾਗਰ ਆਇਆ। ਉਹਨੇ ਆ ਕੇ ਅਰਜ਼ ਗੁਜ਼ਾਰੀ, ਰਾਜਨ, ਮੈਂ ਮਦਦ ਦੀ ਆਸ ਲੈ ਕੇ ਤੁਹਾਡੇ ਕੋਲ ਆਇਆ। ਮੇਰਾ ਜਹਾਜ਼ ਸਮੁੰਦਰ ਵਿੱਚ ਫਸਿਆ ਖੜ੍ਹਾ ਹੈ। ਜੋਤਸ਼ੀਆਂ ਨੇ ਕਿਹਾ ਕਿ ਸਮੁੰਦਰ ਮਨੁੱਖ ਦੀ ਬਲੀ ਮੰਗਦਾ ਹੈ, ਬਲੀ ਦੇਣ ਤੋਂ ਹੀ ਇਹ ਮੇਰਾ ਜਹਾਜ਼ ਚੱਲੇਗਾ। ਕਿਰਪਾ ਕਰੋ ਮੇਰੇ 'ਤੇ, ਮੈਨੂੰ ਕੋਈ ਇਹੋ ਜਿਹਾ ਕੋਈ ਜ ਇਨਸਾਨ ਦੇ ਦਿਓ ਜਿਸ ਦੀ ਮੈਂ ਬਲੀ ਦੇ ਸਕਾਂ ਅਤੇ ਮੇਰਾ ਜਹਾਜ਼ ਚੱਲ ਪਏ। ਰਾਜੇ ਰੂਪ ਨੇ ਕੋਤਵਾਲ ਨੂੰ ਬੁਲਾਇਆ ਅਤੇ ਕਿਹਾ, ਜਿਹੜੇ ਕੈਦੀ ਆਪਣੇ ਜੇਲ੍ਹ 'ਚ ਬੰਦ ਹੈਗੇ ਆ, ਉਹਦੇ ਵਿੱਚੋਂ ਕਿਸੇ ਨੂੰ ਬਲੀ ਬਲੀ ਦੇਣ ਵਾਸਤੇ ਇਸ ਦੇ ਨਾਲ ਤੋਰ ਦਿਓ। ਉਸ ਨੇ ਬਸੰਤ ਨੂੰ ਜੇਲ੍ਹਖਾਨਾ, ਹੁਣ ਕੋਤਵਾਲ ਨੂੰ ਮੌਕਾ ਮਿਲ ਗਿਆ। ਉਸ ਨੇ ਬਸੰਤ ਨੂੰ ਜੇਲ੍ਹਖਾਨੇ ਵਿੱਚੋਂ ਕੱਢ ਕੇ ਸੁਦਾਗਰ ਦੇ ਨਾਲ ਤੋਰਤਾ। ਹੁਣ ਸੁਦਾਗਰ ਬਸੰਤ ਨੂੰ ਜਹਾਜ਼ 'ਤੇ ਲੈ ਗਿਆ। ਬਸੰਤ ਨੇ ਜਹਾਜ਼ ਦੇ ਇੰਜਣ ਦੇ ਕਲ ਪੁਰਜੇ ਦੇਖੇ, ਹੱਥ ਹੁੱਥ ਹਿਲਾਏ, ਇੱਧਰ ਉੱਧਰ ਘੁਮਾਇਆ ਅਤੇ ਜਹਾਜ਼ ਘਰਰ ਘਰਰ ਕਰਕੇ ਹੌਲੀ ਹੌਲੀ ਸਟਾਰਟ ਹੋ ਗਿਆ। ਉਸਨੇ ਰਫਤਾਰ ਫੜ ਲਈ। ਸੁਦਾਗਰ ਖੁਸ਼ ਹੋ ਗਿਆ। ਸੁਦਾਗਰ ਬਸੰਤ ਦੀ ਸਿਆਣਪ ਤੋਂ ਅਤੇ ਉਹਦੀ ਸਰੀਰਕ ਦਿੱਖ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਉਸਨੂੰ ਆਪਣਾ ਧਰਮ ਦਾ ਪੁੱਤ ਬਣਾ ਲਿਆ। ਕਹਿੰਦਾ, ਤੂੰ ਮੇਰੇ ਨਾਲ ਹੀ ਰਹਿ। ਬਸੰਤ ਹੁਣ ਸੁਦਾਗਰ ਪੁੱਤਰ ਵਜੋਂ ਜਹਾਜ਼ ਦੇ ਵਿੱਚ ਰਹਿ ਰਿਹਾ ਸੀ। ਉਹਦੇ ਲਈ ਸਮੁੰਦਰੀ ਸਫ਼ਰ ਦਾ ਆਪਣਾ ਸਵਾਦ ਸੀ। ਜਹਾਜ਼ ਕਈ ਮਹੀਨੇ ਸਮੁੰਦਰ ਦੇ ਪਾਣੀਆਂ 'ਤੇ ਤੈਰਨ ਮਗਰੋਂ ਕਾਮਰੂਪ ਦੇ ਰਾਜ ਵਿੱਚ ਪਹੁੰਚ ਗਿਆ। ਬੰਦਰਗਾਹ 'ਤੇ ਲੰਗਰ ਸੁੱਟ ਕੇ ਸੁਦਾਗਰ ਨੇ ਸ਼ਹਿਰ ਦੇ ਇੱਕ ਬਾਗ ਵਿੱਚ ਜਾ ਡੇਰੇ ਲਾਏ। ਬਸੰਤ ਬਹੁਤ ਹੀ ਖੂਬਸੂਰਤ ਅਤੇ ਸ਼ੈਲ ਛਬੀਲਾ ਨੌਜਵਾਨ ਸੀ। ਕਾਮਰੂਪ ਦੀਆਂ ਕਈ ਖੂਬਸੂਰਤ ਮੁ ਕੁੜੀਆਂ ਸਨ। ਉਹਨਾਂ ਮੋਹ ਭਿੰਨੀਆਂ ਨਿਗਾਹਾਂ ਵੱਲ ਵੇਖਿਆ ਅਤੇ ਠੰਡੇ ਹੌਂਕੇ ਭਰੇ। ਇੱਕ ਦਿਨ ਸੈਰ ਕਰਦਿਆਂ ਕਾਮਰੂਪ ਦੀ ਸ਼ਹਿਜ਼ਾਦੀ ਚੰਦਰਬਦਨ ਆਪਣੀ ਸਹੇਲੀਆਂ ਨਾਲ ਬਾਗ ਵਿੱਚ ਪੁੱਜ ਗਈ। ਉਹਨੇ ਬਾਂਕੇ ਬਸੰਤ ਵੱਲ ਵੇਖਿਆ ਅਤੇ ਵੇਂਹਦਿਆਂ ਹੀ ਆਪਣਾ ਦਿਲ ਉਸ ਨੂੰ ਦੇ ਬੈਠੀ ਅਤੇ ਉਸਨੇ ਆਪਣੇ ਬਾਪ ਨੂੰ ਆਖਿਆ ਕਿ ਮੈਂ ਇਸ ਸੁਦਾਗਰ ਦੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ।
ਜੇ ਤੁਸੀਂ ਮੇਰਾ ਇਹਦੇ ਨਾਲ ਵਿਆਹ ਨਾ ਕੀਤਾ, ਮੈਂ ਸਾਰੀ ਉਮਰ ਕੁਆਰੀ ਰਹੂੰਗੀ। ਉਹਦੇ ਮਾਂ ਬਾਪ ਆਪਣੀ ਧੀ ਦੀ ਜਿੱਦ ਅੱਗੇ ਠਹਿਰ ਨਾ ਸਕੇ। ਉਹਨਾਂ ਨੇ ਸੁਦਾਗਰ ਨੂੰ ਬੁਲਾ ਕੇ ਚੰਦਰਬਦਨ ਦੀ ਸ਼ਾਦੀ ਬਸੰਤ ਦੇ ਨਾਲ ਕਰ ਦਿੱਤੀ। ਇੰਨੀ ਖੂਬਸੂਰਤ ਮੁਟਿਆਰ ਬਸੰਤ ਨੇ ਪਹਿਲਾਂ ਕਦੇ ਨਹੀਂ ਸੀ ਦੇਖੀ। ਉਹਦੇ ਮਿਰਗਾਂ ਵਰਗੇ ਨੈਣ 'ਤੇ ਬਸੰਤ ਫਿਦਾ ਹੋ ਗਿਆ। ਉਹਨੇ ਮਿਰਗ ਨੈਣੀ ਚੰਦਰਬਦਨ ਨੂੰ ਤਨੋਂ ਮਨੋਂ ਆਪਣਾ ਬਣਾ ਲਿਆ। ਕੁਝ ਦਿਨਾਂ ਮਗਰੋਂ ਕਾਮਰੂਪ ਦੇ ਮਹਿਲਾਂ ਦਾ ਆਨੰਦ ਮਾਣ ਕੇ ਜਹਾਜ਼ 'ਤੇ ਆ ਗਏ ਅਤੇ ਚੰਦਰਬਦਨ ਆਪਣੇ ਬਾਪ ਤੋਂ ਵਿਦਾਈ ਲੈ ਕੇ ਸਮੁੰਦਰ ਦੇ ਸਫ਼ਰ 'ਤੇ ਰਵਾਨਾ ਹੋ ਗਏ। ਹੁਣ ਜਹਾਜ਼ ਵਾਪਸ ਮਿਸਰ ਵੱਲ ਨੂੰ ਪਰਤ ਰਿਹਾ ਸੀ ਕਿ ਚੰਦਰਬਦਨ ਅਤੇ ਬਸੰਤ ਅਠਖੇਲੀਆਂ ਕਰਦੇ ਪਾਣੀ ਵਿੱਚ ਮੌਜ ਮਸਤੀ ਕਰ ਰਹੇ ਸੀ। ਤਾਂ ਇੱਕ ਦਿਨ ਸੁਦਾਗਰ ਨੇ ਵੇਖਿਆ ਚੰਦਰਬਦਨ ਦਾ ਕੱਲਮ ਕੱਲੀ ਮਸਤੂਲ ਕੋਲ ਖੜੋਤੀ ਚੜ੍ਹਦੇ ਸੂਰਜ ਨੂੰ ਨਿਹਾਰ ਰਹੀ ਸੀ, ਤਾਂ ਉਸਦੀ ਚੜ੍ਹਦੇ ਸੂਰਜ ਦੀ ਲਾਲੀ 'ਚ ਭਿੱਜੀ ਚੰਦਰਬਦਨ ਉਹਨੂੰ ਘਾਇਲ ਕਰ ਗਈ। ਹੁਣ ਜਿਹੜਾ ਸੁਦਾਗਰ ਸੀ, ਉਹ ਸੋਚਣ ਲੱਗਿਆ ਵੀ ਜੇ ਚੰਦਰਬਦਨ ਮੇਰੀ ਬਣ ਜਾਵੇ, ਸਾਰੀ ਦੁਨੀਆ ਦੀ ਦੌਲਤ ਇਹਦੇ ਕਦਮਾਂ 'ਤੇ ਨਿਛਾਵਰ ਕਰ ਦੂੰਗਾ। ਸੁਦਾਗਰ ਨੇ ਹਰ ਹੀਲੇ ਬਦਨ ਚੰਦਰਬਦਨ ਨੂੰ ਪ੍ਰਾਪਤ ਕਰਨ ਦਾ ਮਨ ਬਣਾ ਲਿਆ। ਚੰਦਰਬਦਨ ਤਾਂ ਸੁਦਾਗਰ ਨੂੰ ਆਪਣਾ ਸਹੁਰਾ ਸਮਝਦੀ ਸੀ ਅਤੇ ਬਸੰਤ ਉਸ ਦਾ ਧਰਮ ਦਾ ਪੁੱਤਰ ਬਣਿਆ ਹੋਇਆ ਸੀ, ਤਾਂ ਉਸ ਦਾ ਪਿਤਾ ਜਾਣ ਕੇ ਉਸ ਦਾ ਆਦਰ ਕਰਦੀ ਸੀ। ਜਦੋਂ ਮਨੁੱਖ ਦੇ ਅੰਦਰ ਬਦੀ ਉਪਜਦੀ ਹੈ ਨਾ, ਤਾਂ ਚੰਗੇ ਮਾੜੇ ਦੀ ਪਹਿਚਾਣ ਭੁੱਲ ਜਾਂਦਾ। ਇੱਕ ਦਿਨ ਕੀ ਹੋਇਆ, ਸੁਦਾਗਰ ਅਤੇ ਬਸੰਤ ਜਹਾਜ਼ ਦੇ ਤਖਤੇ 'ਤੇ ਖੜ੍ਹੇ ਹੋਏ ਸੀ। ਸਮੁੰਦਰ ਦੇ ਪਾਣੀ ਦੀ ਇਹੋ ਜਿਹੀ ਇੱਕ ਛੱਲ ਆਈ ਤਾਂ ਜਾਣ ਬੁੱਝ ਕੇ ਬਸੰਤ ਨੂੰ ਲੁਕੋ ਕੇ, ਚੁੱਕ ਕੇ ਫੁਰਤੀ ਨਾਲ ਸਮੁੰਦਰ ਦੇ ਵਿੱਚ ਸੁਦਾਗਰ ਨੇ ਉਸ ਨੂੰ ਵਗਾ ਕੇ ਮਾਰਿਆ ਅਤੇ ਰੌਲਾ ਪਾ ਦਿੱਤਾ ਕਿ ਬਸੰਤ ਡਿੱਗ ਪਿਆ, ਬਸੰਤ ਡਿੱਗ ਪਿਆ ਹੈਂ, ਅਤੇ ਵਿਰਲਾਪ ਕਰਨ ਲੱਗ ਪਿਆ ਅਤੇ ਚੰਦਰਬਦਨ ਵੀ ਰੋ ਰੋ ਕੇ ਉਸਦਾ ਬੁਰਾ ਹਾਲ ਹੋ ਗਿਆ। ਹੁਣ ਬਸੰਤ ਦਾ ਨਾਂ ਲੈ ਕੇ ਬੌੜੀਆਂ ਪਾ ਰਿਹਾ ਸੀ ਉਹ। ਸੁਦਾਗਰ ਵੀ ਉਸ ਨੂੰ ਧਰਵਾਸ ਦੇਣ ਲਈ ਕੋਈ ਕਸਰ ਨਹੀਂ ਸੀ ਛੱਡ ਰਿਹਾ। ਇੱਧਰ ਬਸੰਤ ਸਮੁੰਦਰ ਦੇ ਡੂੰਘੇ ਪਾਣੀਆਂ ਦੇ ਵਿੱਚ ਜੀਵਨ ਮੌਤ ਦੀ ਲੜਾਈ ਲੜ ਰਿਹਾ ਸੀ, ਤਾਂ ਉਸ ਨੂੰ ਇੱਕ ਜਿਹੜਾ ਹੈਗਾ ਮਗਰਮੱਛ, ਬੌਂਦਲਿਆ ਜਿਹਾ ਹੋਇਆ ਮਗਰਮੱਛ ਦਿਸਿਆ। ਉਹ ਤੈਰ ਤੈਰ ਕੇ ਮਗਰਮੱਛ ਨੂੰ ਉਸਨੇ ਜੱਫਾ ਪਾ ਲਿਆ, ਤਾਂ ਮਗਰਮੱਛ ਉਸਨੂੰ ਮਗਰਮੱਛ ਦੇ ਨਾਲ ਖਹਿੰਦਾ ਹੋਇਆ, ਉਹ ਲਹਿਰਾਂ ਦੇ ਵਿੱਚ ਵਹਿੰਦਾ ਹੋਇਆ ਮਗਰਮੱਛ ਕੰਢੇ 'ਤੇ ਲੈ ਆਇਆ। ਹੁਣ ਕੰਢੇ 'ਤੇ ਆਉਣ ਤੋਂ ਬਾਅਦ ਮਾਹੀਗੀਰਾਂ ਨੇ, ਜਾਣੀ ਮੱਛੀਆਂ ਫੜਨ ਵਾਲਿਆਂ ਨੇ ਉਸਨੂੰ ਦੇਖਿਆ, ਸਮੁੰਦਰ ਤੋਂ ਬਾਹਰ ਕੱਢਿਆ ਅਤੇ ਦੇਖਿਆ ਉਹ ਉਸਦੇ ਸਾਹ ਚੱਲ ਰਹੇ ਸਨ। ਉਸਦਾ ਓੜ ਪੋੜ ਕੀਤਾ ਅਤੇ ਉਹਦੀ ਜਾਨ ਬਚਾ ਲਈ, ਆਪਣੇ ਘਰ ਲੈ ਗਏ। ਮਿਸਰ ਦਾ ਇੱਕ ਮਾਲੀ ਜੋ ਮਾਹੀਗੀਰਾਂ ਦਾ ਜਾਣੂ ਸੀ, ਅੱਗੋਂ ਉਸਨੂੰ ਆਪਣੇ ਘਰ ਲੈ ਆਇਆ। ਹੁਣ ਮਾਲੀ ਦੇ ਘਰ ਉਹ ਰਹਿਣ ਲੱਗ ਪਿਆ। ਮਾਲੀ ਮਾਲਣ ਦੇ ਘਰ ਕੋਈ ਔਲਾਦ ਨਹੀਂ ਸੀ। ਉਸਨੇ ਪੁੱਤਰਾਂ ਵਾਂਗੂ ਸਮਝਿਆ ਅਤੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ। ਹੁਣ ਮਾਲੀ ਮਾਲਣ ਦਾ ਘਰ ਵੀ ਖੁਸ਼ੀਆਂ ਨਾਲ ਭਰ ਗਿਆ ਸੀ। ਮਾਲਣ ਉਸਨੂੰ ਸਾਰੀ, ਜਿਹੜੇ ਬਸੰਤ ਨੇ ਮਾਲੀ ਮਾਲਣ ਨੂੰ ਆਪਣੀ ਬੀਤੀ ਹੋਈ ਸਾਰੀ ਕਹਾਣੀ ਸੁਣਾਈ। ਉਹਨੇ ਆਖਿਆ, ਪਰਮਾਤਮਾ ਉਸ ਦੀ ਸਾਰ ਲਵੇਗਾ ਅਤੇ ਚੰਦਰਬਦਨ ਉਸਨੂੰ ਜ਼ਰੂਰ ਮਿਲੇਗੀ। ਹੁਣ ਮਾਲਣ ਨੂੰ ਸਮਝ ਲੱਗ ਗਈ ਸੀ ਕਿ ਇਹ ਇਹ ਉਸ ਦੀ ਪਿਛਲੀ ਸਾਰੀ ਕਹਾਣੀ। ਹਾਂਜੀ ਦੋਸਤੋ, ਰੂਪ ਅਤੇ ਬਸੰਤ ਦੀ ਕਹਾਣੀ ਦਾ ਇਹ ਅਸੀਂ ਇੱਕ ਅਤੇ ਦੋ ਭਾਗ ਦੇਖ ਚੁੱਕੇ ਹਾਂ। ਹੁਣ ਅਗਲੇ ਭਾਗ ਦੇ ਵਿੱਚ, ਤੀਸਰੇ ਭਾਗ ਦੇ ਵਿੱਚ ਕਹਾਣੀ ਕੰਪਲੀਟ ਕਰਾਂਗੇ। ਕਹਾਣੀ ਬਹੁਤ ਜ਼ਿਆਦਾ ਲੰਬੀ ਹੋਣ ਕਰਕੇ ਕਿਸ਼ਤਾਂ ਦੇ ਵਿੱਚ ਦਿੱਤੀ ਗਈ ਹੈ। ਬਾਹਲੀ ਵੀ ਲੰਬੀ ਵੀਡੀਓ ਵੇਖਣ ਵਾਸਤੇ ਤੁਸੀਂ ਅੱਕ ਜਾਂਦੇ ਹੋ। ਫਿਰ ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਗਿਆ ਦਿਓ, ਧੰਨਵਾਦ। ਚੈਨਲ ਨੂੰ Subscribe ਕਰਨਾ ਨਾ ਭੁੱਲਣਾ।